ਮੇਰਾ ਨੰਦੂ ਲੀਰ ਕੋ ਕਾਨੂਮਨ ਰੋਡ ਤੇ ਅਰੇ ਇੰਦੀ ਆ ਅਸੀਂ 2 ਦਿਨ ਬਾਰਸੀ ਕਿੱਥੇ ਗਏ ਅਸੀਂ ਰਾਜਸਥਾਨ ਗਏ ਸੀ ਕਿਸ ਲਈ ਬੇਟੀ ਦੀ ਤਰੀਫ ਸੀ ਸਾਡੀ ਦੀ ਤਰੀਫ ਸੀ ਨਾਲ ਅੱਛਾ ਸਵੇਰੇ 7:30 ਵਜੇ ਆ ਜਾਂਦੇ ਹੁੰਦੇ ਹੁੰਦੇ ਨੂੰ ਚੋਰੀ ਹੋ ਗਈ ਨੁਕਸਾਨ ਬਹੁਤ ਹੋ ਗਿਆ ਨੁਕਸਾਨ 20 ਤੋਂ 30 ਟੋਲੇ ਤੇ ਸੋਨਾ ਹੈ ਅੱਛਾ 25 ਟੋਲੇ ਸੋਨਾ ਹੈ ਜੀ ਕੁੱਲ ਲੋਕ ਦੇੜ-ਘੇੜ ਚਾਂਦੀ ਆ। ਤਿੰਨ ਘੜੀਆਂ ਨੇ ਬਾਹਰ ਜਿਹੇ ਲੈਡੀਆਂ। 1000 ਰੁਪਏ। 2 1000 ਪਹੁੰਡਿਆ। ਦੋ ਜਿਹੜੀਆਂ ਜਾਇੰਟਸ ਘੜੀਆਂ ਨੇ ਬਾਹਰ ਦੀਆਂ ਤੇ ਦੋ ਇੱਧਰ ਦੀਆਂ। ਇੱਕ ਮੋਬਾਈਲ ਸਾਡੇ ਰਿਟਾਇਰਮੈਂਟ ਤੇ ਮਿਲਿਆ ਸੀ। ਮੈਂ ਹੈਲਥ ਡਿਪਾਰਟਮੈਂਟ ਚੋਂ ਮੇਰੇ ਗੇਜ ਰਸਪੜ ਵੀ। ਤੇ ਇੱਕ ਮੋਬਾਈਲ ਇੱਕ ਮੋਬਾਈਲ ਆ। ਇੱਕ ਚਾਂਦੀ ਦੀ ਬ੍ਰੇਕਿਆ। 100 ਗ੍ਰਾਮ ਦੀ। ਸੱਬਲ ਨਾਲੇ ਤੋੜੀਆਂ ਹੋਣਗੀਆਂ ਹੁਣ ਆਪਾਂ ਤੇ ਇੱਥੇ ਨਹੀਂ 7:30 ਵਜੇ ਤਸਵੀਰਾਂ ਆਏ ਆ। ਹੂੰ। ਸਵੇਕ ਗੀਆ। ਮੌਕਾ ਦੇਖ ਗਿਆ ਵੇਖੋ ਹੁਣ ਕੀ ਕਰਦੇ ਆ। ਬੋਦਰਾਸ। ਬਸ ਇਹਨਾਂ ਕਿਤੇ ਆਊਟ ਆਫ ਸਟੇਸ਼ਨ ਗਏ ਦੇ। ਰਾਜਸਥਾਨ ਸਾਈਡੋਂ ਤੇ 25 ਤਰੀਕ ਨੂੰ ਗਏ ਤੇ 27 ਨੂੰ ਜਦੋਂ ਵਾਪਸ ਆਏ ਤੇ ਜਦੋਂ 7:30 ਵਜੇ ਘਰ ਪਹੁੰਚੇ ਤੇ ਉਦੋਂ ਬਾੜ ਦਾ ਜਿੰਦਾਰ ਤੋਂ ਟੁੱਟਾ ਹੀ ਉਹਦਾ ਅੱਗੇ ਗੇਟ ਵੀ ਥੋੜਾ ਜਿਹਾ ਤੋੜਿਆ ਤਾ ਹੀ ਇਹਨਾਂ ਨੇ ਬਾੜ ਦਾ ਜਦੋਂ ਅੰਦਰ ਬੜੇ ਤੇ ਅਲਮਾਰੀਆਂ ਵੀ ਕਮਰੇ ਦੀ ਜਿਹੜੀ ਸਟੋਰ ਦੀ ਹੈ ਉਹ ਵੀ ਖੁੱਲੀਆਂ ਪਈ ਸਾਰਾ ਸਮਾਨ ਉੱਧਰ ਤੇ ਫਿੱਦਰਿਆ ਸੀ ਜਦੋਂ ਚੱਕ ਕੀਤਾ ਤਾਂ ਉਹਦੇ ਵਿੱਚ ਕਾਫੀ ਸਮਾਨ ਦੀ ਚਾਂਦੀ ਰੱਖ ਪਰ ਤਾਂ ਨਕਸਾਨ ਕਰਕੇ ਚਲੀ ਗਈ ਜਿਹਦੇ ਵਿੱਚ ਜਿਹਦੇ ਵਿੱਚ ਸੋਨੇ ਦੇ ਜਿਵਰਾਤ ਦੇ ਕੁਝ ਗਹਿਣੇ ਹੀ ਚੂੜੀਆਂ ਛਾਪਾਂ ਕੋਈ 20 20 22 ਤੋਲੇ ਸੋਨਾ ਹੈ ਜਿਹੜਾ ਤੇ ਕੋਈ 2 ਕਿਲੋ ਚਾਂਦੀ ਦੇ ਹੀ ਜਿਵਰਾਤ ਜਿਹੜੇ ਕਿ ਜੱਦੀ ਪੁਸ਼ਤੀ ਚਲਦੇ ਆ ਰਹੇ ਹੋਏ ਸੀ ਤੇ 1000 ਪਾਉਂਡ ਸੀ ਕੋਈ 4 ਕੁ ਲੱਖ ਰੁਪਏ ਦਾ ਨਗਦ ਸੀ ਚੜਾਦਾ ਇੱਕ ਮੋਬਾਈਲ ਸੀ ਰੈਡਮੀ ਦਾ 5G ਉਹ ਚਲ ਗਏ ਮਨੋ ਜੇ ਭਰੋ ਤਾਲਾ ਤੋੜ ਕੇ ਬਸ ਉਹ ਸੱਬਲ ਸੱਬਲ ਦੇ ਨਾਲ ਤੇ ਅੰਦਰ ਆ ਗਏ ਤੇ ਅੰਦਰ ਆਣ ਕੇ ਫਿਰ ਉਹਨਾਂ ਨੇ ਜਿਹੜੀਆਂ ਅਲਮਾਰੀਆਂ ਤੋੜ ਤਾੜ ਕੇ ਤੇ ਵਿੱਚੋਂ ਸਮਾਨ ਕੱਢ ਕੇ ਲੈ ਗਏ ਉਹਨਾਂ ਦੀ ਦਰਜ ਕਰਾਈ ਐਫ ਆਈ ਆਰ ਉਹ ਕਹਿੰਦੇ ਜੋ ਵੀ ਸਾਡੇ ਕੋਲ ਬੰਦੀ ਕਾਰਵਾਈ ਅਸੀਂ ਕਰਾਂਗੇ ਕਿਉਂ ਕੈਮਰੇ ਕੰਪਰੀਚਾ ਸਰਚ ਕਰਦੇ ਸਾਨੂੰ ਜੀ ਬੋਧਰਾਜ ਸਿੰਘ ਪੁੱਤਰ ਹਰੀ ਸਿੰਘ ਨੇ ਕਾਨੂੰਨਾਂ ਰੋਡ ਤੇ ਉਹਨਾਂ ਵੱਲੋਂ ਇਤਲਾਹ ਮਿਲੀ ਆ ਕਿ ਉਹ ਆਪਣੇ 25 ਤਰੀਕ ਨੂੰ ਘਰੋਂ ਗਏ ਸੀ ਕਿਸੇ ਕੇਸ ਦੇ ਸਬੰਧ ਚ ਤੇ ਅੱਜ ਜਦੋਂ ਸਵੇਰੇ ਆਏ ਤੇ ਉਹਨਾਂ ਆ ਕੇ ਦੇਖਿਆ ਵੀ ਉਹਨਾਂ ਦਾ ਗੇਟ ਦਾ ਦਰਵਾਜ਼ਾ ਟੁੱਟਾ ਸੀਗਾ ਤੇ ਉਹ ਇਤਲਾਹ ਮਿਲੀ ਆ ਜੀ ਬਾਕੀ ਕਾਰਵਾਈ ਕਰਨਗੇ ਕਾਨੂੰਨੀ ਨੁਕਸਾਨ ਜੀ ਉਹਨੂੰ ਚੈੱਕ ਕਰਦੇ ਪਏ ਨੇ ਜੀ ਉਹ ਸਬੰਧੀ ਉਹ ਬਾਅਦ ਚ ਡਿਟੇਲ ਦੇਣਗੇ ਤੇ ਘਰੇਲੂ ਸਮਾਨ ਉਹਨਾਂ ਦਾ ਜਿੱਦਾਂ ਇਰੇ ਗੈਨਿਕ ਵਗੈਰਾ ਦੱਸ ਰਿਏ ਨੇ ਬਾਕੀ ਉਹ ਕਹਿੰਦੇ ਸੀ ਵੈਰੀਫਾਈ ਕਰਕੇ ਲਿਸਟ ਦੇ ਦੇ ਤੇ ਸੀਸੀਟੀਵੀ ਹੁਣ ਅਸੀਂ ਜਾ ਕੇ ਚੈੱਕ ਕਰਾਂਗੇ ਕਿ